ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
dalla ਜੀ, ਕੱਲ ਸੰਯੁਕਤ ਕਿਸਾਨ ਮੋਰਚੇ ਵੱਲੋਂ ਲੁਧਿਆਣਾ ਦੇ ਵਿੱਚ meeting ਕੀਤੀ ਗਈ ਹੈ ਤੇ ਚੌਦਾਂ ਮਾਰਚ ਨੂੰ ਲੈ ਕੇ ਕਈ ਵੱਡੇ ਐਲਾਨ ਵੀ ਕੀਤੇ ਗਏ ਨੇ। ਇਹਨਾਂ ਐਲਾਨਾਂ ਬਾਰੇ ਵੀ ਪੂਰੀ ਜਾਣਕਾਰੀ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਿਓ। ਨਾਲ ਦੀ ਨਾਲ ਜੇਕਰ ਆਪਾਂ ਜਿਹੜਾ ਸ਼ੰਭੂ ਬਾਰਡਰ ਅਤੇ ਸ਼ੰਭੂ ਬੈਰੀਅਰ ਤੇ ਕਿਸਾਨ ਅੰਦੋਲਨ, ਕਿਸਾਨੀ ਮੋਰਚਾ ਜਿਹੜਾ ਹੈ, ਉਸ ਦੀ ਅਗਰ ਆਪਾਂ ਗੱਲ ਕਰੀਏ, ਤਾਜ਼ਾ ਅਪਡੇਟ, ਪੂਰੀ ਜਾਣਕਾਰੀ ਉਸ ਨੂੰ ਲੈ ਕੇ ਵੀ ਜ਼ਰੂਰ ਸਾਂਝੀ ਕਰਨਾ।
ਹਰਜੋਤ ਜੀ, ਕੱਲ ਸਨਅਤੀ ਕੇਂਦਰ ਲੁਧਿਆਣਾ ਵਿਖੇ ਕਿਸਾਨ ਮੋਰਚੇ ਦੀ, ਸੰਯੁਕਤ ਕਿਸਾਨ ਮੋਰਚੇ ਦੀ ਵੱਡੀ ਗਿਣਤੀ 'ਚ ਉਹਨਾਂ ਦੀ ਜਥੇਬੰਦੀਆਂ ਸੀ, ਲਗਭਗ ਸੈਂਤੀ ਕਿਸਾਨ ਜਥੇਬੰਦੀਆਂ। ਉਹਨਾਂ ਨੇ ਇੱਕ meeting ਕੀਤੀ, ਉਸ ਤੋਂ ਬਾਅਦ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਵੱਡੇ ਐਲਾਨ ਕਰ ਦਿੱਤੇ ਨੇ। ਕਿਸਾਨ ਅੰਦੋਲਨ ਇੱਕ ਵਾਰੀ ਫੇਰ ਦਿੱਲੀ ਦੇ ਵਿੱਚ ਮਘੇਗਾ। ਚੌਦਾਂ ਮਾਰਚ ਨੂੰ ਦਿੱਲੀ ਦੇ ਵਿੱਚ ਰਾਮਲੀਲਾ ਮੈਦਾਨ ਦੇ ਵਿੱਚ ਦੇਸ਼ ਭਰ ਦੀਆਂ ਚਾਰ ਸੌ ਦੇ ਕਰੀਬ ਕਿਸਾਨ ਜਥੇਬੰਦੀਆਂ ਨੂੰ ਸੱਦਾ ਦਿੱਤਾ ਗਿਆ ਹੈ ਸੰਯੁਕਤ ਕਿਸਾਨ ਮੋਰਚੇ ਵੱਲੋਂ। ਅਗਲੀ ਰਣਨੀਤੀ, ਕਿਸਾਨ ਮੰਗਾਂ ਨੂੰ ਲੈ ਕੇ ਅੰਦੋਲਨ ਦੀ ਅਗਲੀ ਰਣਨੀਤੀ ਹੁਣ ਰਾਮਲੀਲਾ ਮੈਦਾਨ ਦੇ ਵਿੱਚ ਤਿਆਰ ਕੀਤੀ ਜਾਣੀ ਹੈ ਕਿਸਾਨ ਜਥੇਬੰਦੀਆਂ ਵੱਲੋਂ। ਚੌਦਾਂ ਮਾਰਚ ਨੂੰ ਕਿਸਾਨਾਂ ਨੇ ਦਿੱਲੀ ਰਾਮਲੀਲਾ ਮੈਦਾਨ ਦੇ ਵਿੱਚ ਪਹੁੰਚਣ ਦਾ ਐਲਾਨ ਕੀਤਾ ਹੈ ਔਰ ਖਾਸ ਗੱਲ ਇਹ ਰਹੀ ਕਿ ਕਿਸਾਨਾਂ ਨੇ ਕਿਹਾ ਕਿ ਉਹ ਟਰੈਕਟਰਾਂ ਦੇ ਜ਼ਰੀਏ ਨਹੀਂ ਬਲਕਿ ਬੱਸਾਂ ਅਤੇ ਰੇਲ ਗੱਡੀਆਂ ਦੇ ਜ਼ਰੀਏ ਉਹ ਰਾਮਲੀਲਾ ਮੈਦਾਨ ਵਿਖੇ ਕਿਸਾਨਾਂ ਦੀ ਮਹਾਂ ਪੰਚਾਇਤ ਕਰਨ ਜਾ ਰਹੇ ਨੇ। ਸੋ ਦਿੱਲੀ 'ਚ ਹੁਣ ਕਿਸਾਨਾਂ ਦੀ ਮਹਾਂ ਪੰਚਾਇਤ ਰੱਖੀ ਹੈ ਚੌਦਾਂ ਮਾਰਚ ਨੂੰ ਸੰਯੁਕਤ ਕਿਸਾਨ ਮੋਰਚੇ ਦੀਆਂ ਸੈਂਤੀ ਜਥੇਬੰਦੀਆਂ। ਇੱਥੇ ਸਾਰੇ ਵੱਡੇ ਲੀਡਰ ਸਾਨੂੰ ਨਜ਼ਰ ਆਉਣਗੇ, ਬਲਬੀਰ ਸਿੰਘ ਰਾਜੇਵਾਲ ਨਜ਼ਰ ਆਉਣਗੇ, ਇੱਥੇ ਸਾਨੂੰ ਰਕੇਸ਼ ਟਿਕੈਤ ਨਜ਼ਰ ਆਉਣਗੇ ਤੇ ਦੇਸ਼ ਭਰ ਦੇ ਹੋਰ ਵੱਡੇ ਜਿਹੜੇ ਕਿਸਾਨ ਆਗੂ ਨੇ, ਭਾਵੇਂ ਉਹ ਦੇਸ਼ ਦੇ ਕਿਸੇ ਵੀ ਹਿੱਸੇ ਤੋਂ ਨੇ, ਇਸ ਕਿਸਾਨ ਮਹਾਂ ਪੰਚਾਇਤ 'ਚ ਨਜ਼ਰ ਆਉਣਗੇ। ਮੰਗਾਂ ਕਿਸਾਨਾਂ ਦੀਆਂ ਇਹੀ ਨੇ ਕਿ ਐਮਐਸਪੀ ਦਾ ਕਾਨੂੰਨ ਬਣਾਇਆ ਜਾਵੇ, ਕੇਸ ਰੱਦ ਕੀਤੇ ਜਾਣ ਔਰ ਪੁਰਾਣੀਆਂ ਜਿਹੜੀਆਂ ਮੰਗਾਂ ਮੰਨੀਆਂ ਕੇਂਦਰ ਸਰਕਾਰ ਨੇ ਪਿਛਲੇ ਅੰਦੋਲਨ ਸਮੇਂ, ਉਹ ਸਾਰੀਆਂ ਮੰਗਾਂ ਕੇਂਦਰ ਸਰਕਾਰ ਸਾਡੀਆਂ ਮੰਨੇ। ਹੁਣ ਸਵਾਲ ਇੱਥੇ ਹੀ ਖੜਾ ਹੁੰਦਾ ਹੈ ਕਿ ਜਦੋਂ ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਔਰ ਕਿਸਾਨ ਮਜ਼ਦੂਰ ਜਿਹੜੀ ਜਥੇਬੰਦੀ ਹੈ ਉਹਨਾਂ ਵੱਲੋਂ ਵੱਡੇ ਪੱਧਰ ਤੇ ਸ਼ੰਭੂ ਬੈਰੀਅਰ ਤੇ ਸੰਘਰਸ਼ ਕੀਤਾ ਜਾ ਰਿਹਾ ਹੈ, ਇਸ ਮੌਕੇ ਤੇ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਅਸੀਂ ਤਿੰਨ ਮਾਰਚ ਤੋਂ ਬਾਅਦ ਫੈਸਲਾ ਕਰਾਂਗੇ, ਤਿੰਨ ਮਾਰਚ ਨੂੰ ਐਲਾਨ ਕਰਾਂਗੇ, ਕਿਉਂਕਿ ਜਿਹੜਾ ਕਿਸਾਨ ਸ਼ਹੀਦ ਹੋਇਆ ਸ਼ੁਭਕਰਨ ਸਿੰਘ, ਉਹਦਾ ਭੋਗ ਹੈ ਤਿੰਨ ਮਾਰਚ ਨੂੰ। ਤਦ ਤੱਕ ਦਿੱਲੀ ਜਾਣ ਦਾ ਜਿਹੜਾ ਪ੍ਰੋਗਰਾਮ ਹੈ ਉਹ ਨਹੀਂ ਐਲਾਨਿਆ ਗਿਆ ਔਰ ਕਿਸਾਨ ਸ਼ੰਭੂ ਬੈਰੀਅਰ ਦੇ ਉੱਪਰ ਹੀ ਆਪਣੇ ਧਰਨੇ ਪ੍ਰਦਰਸ਼ਨ ਨੂੰ ਜਾਰੀ ਰੱਖਣਗੇ। ਸ਼ੰਭੂ ਬੈਰੀਅਰ ਵੀ ਕਿਸਾਨਾਂ ਦਾ ਬਹੁਤ ਵੱਡਾ ਇਕੱਠ ਹੈ, ਬਹੁਤ ਵੱਡੀ ਗਿਣਤੀ 'ਚ ਜਿਹੜੇ ਕਿਸਾਨ ਨੇ ਉੱਥੇ ਮੌਜੂਦ ਨੇ ਔਰ ਕੱਲ ਇੱਕ ਵੱਡਾ ਕਾਫਲਾ ਲੈ ਕੇ ਕਾਰਾਂ ਦਾ ਭਾਨਾ ਸਿੱਧੂ ਉਚੇਚੇ ਤੌਰ ਤੇ ਸ਼ੰਭੂ ਬੈਰੀਅਰ ਪਹੁੰਚਿਆ ਤਾਂ ਕਿ ਤਾਕਤ ਦਿੱਤੀ ਜਾ ਸਕੇ। ਉਹਨਾਂ ਦੇ ਨਾਲ ਬਹੁਤ ਸਾਰੇ ਗਾਇਕ, ਗੀਤਕਾਰ, ਉਹ ਲੋਕ ਜਿਹੜੇ ਕਿਸਾਨੀ ਅੰਦੋਲਨ ਦੀ ਆਵਾਜ਼ ਬਣਦੇ ਰਹੇ ਨੇ ਪਿਛਲੇ ਸੰਘਰਸ਼ ਦੇ ਵਿੱਚ, ਇਸ ਵਾਰ ਵੀ ਉਹਨਾਂ ਦੀ ਵੱਧ ਤੋਂ ਵੱਧ ਸ਼ਮੂਲੀਅਤ ਸੁਨਿਸ਼ਚਿਤ ਕਰਨ ਦੇ ਲਈ ਇਸ ਤਰੀਕੇ ਦੇ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ। ਹੁਣ ਸਵਾਲ ਇਹ ਹੈ ਕਿ ਚੌਦਾਂ ਮਾਰਚ ਨੂੰ ਜਦੋਂ ਕਿਸਾਨ ਮਹਾਪੰਚਾਇਤ ਹੋਏਗੀ ਦਿੱਲੀ ਦੇ ਵਿੱਚ ਰਾਮਲੀਲਾ ਮੈਦਾਨ ਦੇ ਵਿੱਚ, ਕੀ ਸਰਕਾਰ ਇਸ ਗੱਲ ਦੀ ਮਨਜ਼ੂਰੀ ਦੇਵੇਗੀ? ਕਿਸਾਨ ਕਹਿ ਰਹੇ ਨੇ ਕਿ ਅਸੀਂ ਰੇਲ ਗੱਡੀਆਂ ਤੇ ਤੇ ਬੱਸਾਂ ਤੇ ਜਾਵਾਂਗੇ। ਕਿਸਾਨਾਂ ਦੀਆਂ ਚਾਰ ਸੌ ਜਥੇਬੰਦੀਆਂ ਦੇ ਆਉਣ ਦੀ ਉਮੀਦ ਹੈ। ਕਿੰਨੇ ਲੋਕ ਉੱਥੇ ਪਹੁੰਚਦੇ ਨੇ, ਇਹਦੇ ਬਾਰੇ ਹਜੇ ਕੋਈ ਅੰਦਾਜ਼ਾ ਨਹੀਂ ਹੈ, ਇਹ ਆਉਣ ਵਾਲੇ ਵਕਤ 'ਚ ਪਤਾ ਲੱਗੂਗਾ। ਪਰ ਕੀ ਕੇਂਦਰ ਸਰਕਾਰ ਉਸ ਤੋਂ ਪਹਿਲਾਂ ਇਹਨਾਂ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨਾਲ ਵੀ ਕੋਈ meeting ਦਿੱਲੀ ਦੇ ਵਿੱਚ ਸੱਦ ਸਕਦੀ ਹੈ? ਕਿ ਜਿਹੜੀ ਗੱਲਬਾਤ ਪਹਿਲਾਂ ਚੰਡੀਗੜ੍ਹ ਆ ਕੇ ਪੰਜਾਬ ਦੀਆਂ ਕੁਝ ਜਥੇਬੰਦੀਆਂ ਨਾਲ ਹੁੰਦੀ ਸੀ, ਕਿ ਹੁਣ ਉਹ ਗੱਲਬਾਤ ਦਿੱਲੀ ਦੇ ਵਿੱਚ ਦੇਸ਼ ਦੀਆਂ ਜਥੇਬੰਦੀਆਂ ਨਾਲ ਹੋਏਗੀ? ਸੋ ਆਉਂਦੇ ਦਿਨ ਕਿਸਾਨ ਅੰਦੋਲਨ ਨੂੰ ਲੈ ਕੇ ਬਹੁਤ ਦਿਲਚਸਪ ਰਹਿਣ ਵਾਲੇ ਨੇ ਕਿ ਕਿਸਾਨ ਅੰਦੋਲਨ ਕਿਸ ਨਤੀਜੇ ਤੇ ਪਹੁੰਚਦਾ ਹੈ, ਸਰਕਾਰ ਕੀ ਕਿਸੇ ਤਰ੍ਹਾਂ ਦੀ ਰੋਕ ਤਾਂ ਨਹੀਂ ਲਾਏਗੀ। ਮੈਨੂੰ ਲੱਗਦਾ ਸਰਕਾਰ ਨਹੀਂ ਰੋਕੇਗੀ, ਬਲਕਿ ਗੱਲਬਾਤ ਲਈ ਸੱਦੇਗੀ। ਬਾਕੀ ਵੇਖਦੇ ਹਾਂ ਕਿਸਾਨ ਆਗੂ ਹੋਰ ਕੀ ਫੈਸਲਾ ਕਰਦੇ ਨੇ। ਪਹਿਲਾਂ ਸੁਣ ਲਈਏ ਪ੍ਰੈਸ ਕਾਨਫਰੰਸ, ਕਿਸਾਨ ਆਗੂਆਂ ਨੇ ਹੋਰ ਕਿਹੜੀ ਕਿਹੜੀ ਗੱਲ ਕਹੀ।
ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਦਿਨ ਦਾ ਪ੍ਰੋਗਰਾਮ ਹੋਊਗਾ। ਰਾਮਲੀਲਾ ਗਰਾਊਂਡ ਦੇ ਵਿੱਚ ਅੱਜ ਸਾਡੀ ਲਿਸਟ ਪੰਜਾਬ ਦੇ ਵਿੱਚੋਂ ਪੰਜਾਹ ਹਜ਼ਾਰ ਤੋਂ ਉੱਪਰ ਕਿਸਾਨਾਂ ਦੀ ਬਣ ਗਈ ਆ ਤੇ ਪੰਜਾਹ ਹਜ਼ਾਰ ਤੋਂ ਉੱਪਰ ਹੀ ਬਾਕੀ ਦੇਸ਼ ਦੇ ਵਿੱਚੋਂ ਕਿਸਾਨ ਰਾਮਲੀਲਾ ਗਰਾਊਂਡ ਚੌਦਾਂ ਤਰੀਕ ਨੂੰ ਸਵੇਰੇ ਪਹੁੰਚਣਗੇ। ਉਹਦੇ ਵਿੱਚ ਪੰਜਾਬ ਦੇ ਵਿੱਚੋਂ ਅਸੀਂ ਬੱਸਾਂ ਰਾਹੀਂ, ਗੱਡੀਆਂ ਰਾਹੀਂ, ਟ੍ਰੇਨਾਂ ਰਾਹੀਂ, ਜੋ ਆਪਦੇ ਸਾਧਨ ਨੇ ਉਹਨਾਂ ਰਾਹੀਂ ਜਾਵਾਂਗੇ। ਅਸੀਂ ਟਰੈਕਟਰ ਲੈ ਕੇ ਨਹੀਂ ਜਾਵਾਂਗੇ, ਸਿਰਫ ਟ੍ਰੇਨਾਂ, ਬੱਸਾਂ ਤੇ ਗੱਡੀਆਂ ਰਾਹੀਂ ਅਸੀਂ ਜਾਵਾਂਗੇ।
ਟੋਟਲ ਸਾਡੀਆਂ ਦੇਸ਼ ਭਰ ਦੇ ਵਿੱਚੋਂ ਚਾਰ ਸੌ ਜਥੇਬੰਦੀਆਂ ਔਰ ਪੰਜਾਬ ਦੇ ਵਿੱਚੋਂ ਸੈਂਤੀ ਜਥੇਬੰਦੀਆਂ ਜੋ ਐਸਕੇਐਮ ਦੇ ਨਾਲ ਸੰਬੰਧਿਤ ਨੇ, ਇਹ ਦਿੱਲੀ ਸ਼ਾਂਤੀਪੂਰਵਕ ਜਾਣਗੀਆਂ। ਜੇ ਸਰਕਾਰ ਕਿਤੇ ਰੋਕਦੀ ਆ ਸਾਨੂੰ, ਤਾਂ ਅਸੀਂ ਉਹ ਜਿਹੜਾ ਗਿਆਰਾਂ ਤਰੀਕ ਨੂੰ ਫੈਸਲਾ ਕਰਕੇ ਤੁਹਾਨੂੰ ਦੱਸ ਦਵਾਂਗੇ ਕਿ ਸਾਡਾ ਐਸਕੇਐਮ ਦਾ ਕੀ ਐਕਸ਼ਨ ਹੋਊਗਾ।
Dalla ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਦਾਅਵਾ ਹੈ ਕਿ ਕੇਂਦਰ ਸਰਕਾਰ ਨੇ ਪੰਜਾਬ ਦਾ ਅੱਠ ਹਜ਼ਾਰ ਕਰੋੜ ਰੁਪਏ ਜੋ ਹੈ ਰੋਕ ਰੱਖਿਆ ਹੈ। ਸੋ ਇਸ ਦੇ ਉੱਪਰ ਆਪਾਂ ਗੱਲ ਕਰੀਏ ਤਾਂ ਭਗਵੰਤ ਮਾਨ ਇਹ ਵੀ ਕਹਿੰਦੇ ਨੇ ਕਿ ਹੁਣ ਉਹ ਹਰ ਮੰਚ ਤੇ bjp ਦੇ ਖਿਲਾਫ ਇਹ ਮੁੱਦਾ ਜ਼ਰੂਰ ਉਭਾਰਨਗੇ ਜਿਹੜਾ ਕੇਂਦਰ ਨੇ ਪੈਸਾ ਰੋਕਿਆ ਹੋਇਆ ਪੰਜਾਬ ਦਾ। ਸੋ ਅਗਰ ਉਹ ਰੋਕਿਆ ਰੱਖਣਗੇ, ਜਾਰੀ ਨਹੀਂ ਕਰਦੇ ਨੇ ਇਹ ਪੈਸਾ, ਤੇ ਕਿਵੇਂ ਦੇਖਦੇ ਹੋ ਭਗਵੰਤ ਮਾਨ ਦੀ ਇਸ ਤਰ੍ਹਾਂ ਦੀ ਸਿਆਸਤ ਨੂੰ? ਹਾਲਾਂਕਿ ਜੇ ਆਪਾਂ ਗੱਲ ਕਰੀਏ ਤਾਂ ਉਹਨਾਂ ਨੇ ਕਈ ਨਵੇਂ ਮੁਹੱਲਾ ਕਲੀਨਿਕ ਦੀ ਵੀ ਸ਼ੁਰੂਆਤ ਕੀਤੀ ਹੈ ਕੱਲ। ਸੋ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ, ਭਗਵੰਤ ਮਾਨ ਦੀ ਚੋਣਾਂ ਨੂੰ ਲੈ ਕੇ ਜਿਹੜੀ ਸਿਆਸੀ ਸਰਗਰਮੀਆਂ ਚੱਲ ਰਹੀਆਂ ਨੇ, ਉਸ ਨੂੰ ਤੁਸੀਂ ਕਿਵੇਂ ਆਂਕਦੇ ਹੋ? ਔਰ ਜਿਵੇਂ bjp ਦੇ ਉੱਪਰ ਇਲਜ਼ਾਮ ਲਗਾ ਕੇ ਉਹ ਆਪਣੀ ਇਹ ਸਿਆਸਤ ਕਰ ਰਹੇ ਨੇ, ਇਸ ਸਿਆਸਤ ਨੂੰ ਵੀ ਕਿਸ ਤਰੀਕੇ ਨਾਲ ਦੇਖਿਆ ਜਾਏ? ਤੁਹਾਡਾ ਇਸ ਉੱਪਰ ਐਨਾਲਿਸਿਸ ਕੀ ਕਹਿੰਦਾ ਹੈ?
ਹਰਜੋਤ ਜੀ, ਪੰਜਾਬ 'ਚ ਸਿਆਸੀ ਮਾਹੌਲ ਭਖਦਾ ਜਾ ਰਿਹਾ ਹੈ। ਅਕਾਲੀ ਭਾਜਪਾ ਦੇ ਗੱਠਜੋੜ ਦੀਆਂ ਚਰਚਾਵਾਂ ਨੇ, ਸੁਨੀਲ ਜਾਖੜ ਨੇ ਵਕਾਲਤ ਕਰਤੀ ਕਿ ਪੰਜਾਬ ਦੇ ਲੋਕ ਵੀ ਚਾਹੁੰਦੇ ਨੇ ਕਿ ਅਕਾਲੀ ਭਾਜਪਾ ਅਗਰ ਇਕੱਠੇ ਹੋ ਕੇ ਚੱਲਣ। ਅਕਾਲੀ ਦਲ ਦੇ ਕਈ ਲੀਡਰਾਂ ਨੇ ਕਹਿ ਦਿੱਤਾ ਕਿ ਲੋਕਾਂ ਦੀ ਆਵਾਜ਼ ਦੇ ਮੁਤਾਬਕ ਭਵਿੱਖ 'ਚ ਸੁਖਬੀਰ ਸਿੰਘ badal ਇਹਦਾ ਫੈਸਲਾ ਕਰਨਗੇ। ਪਰ ਕੱਲ ਭਗਵੰਤ ਮਾਨ ਨੂੰ ਜਦੋਂ ਸਵਾਲ ਕੀਤਾ ਗਿਆ ਅਕਾਲੀ ਭਾਜਪਾ ਗੱਠਜੋੜ ਦੇ, ਤਾਂ ਭਗਵੰਤ ਮਾਨ ਨੇ ਤਿੱਖਾ ਰਿਐਕਸ਼ਨ ਦਿੱਤਾ। ਉਹਨਾਂ ਨੇ ਕਿਹਾ ਕਿ ਅਸਲ ਦੇ ਵਿੱਚ ਇਹ ਦਿਖਾਵਾ ਸੀ, ਗੱਠਜੋੜ ਟੁੱਟਿਆ ਹੀ ਨਹੀਂ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਪਿਛਲੀ ਵਾਰੀ ਤਾਂ ਕਿਸਾਨ ਅੰਦੋਲਨ ਵੇਲੇ ਅਕਾਲੀ ਦਲ ਨੇ ਨੌ ਮਾਸ ਦਾ ਰਿਸ਼ਤਾ ਤੋੜਿਆ ਸੀ ਤੇ ਹੁਣ ਵੀ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਅਜਿਹੇ ਵਿੱਚ ਪੋਲੀਟੀਕਲ ਪਾਰਟੀਆਂ ਸਿਆਸਤ ਤੋਂ ਪ੍ਰੇਰਿਤ ਹੋ ਕੇ ਫੈਸਲੇ ਕਰਦੀਆਂ ਨੇ। ਉਹਨਾਂ ਦੇ ਕਹਿਣ ਦਾ ਭਾਵ ਇਹ ਸੀ। ਹਾਲਾਂਕਿ ਭਗਵੰਤ ਮਾਨ ਨੇ ਵੱਡਾ ਦਾਅਵਾ ਕੀਤਾ। ਕੱਲ ਅਰਵਿੰਦ kejariwal ਪੰਜਾਬ 'ਚ ਸੀ, ਜਲੰਧਰ 'ਚ ਸੀ, ਉਹਨਾਂ ਨੇ ਨਵੇਂ ਮੁਹੱਲਾ ਕਲੀਨਿਕਾਂ ਦਾ ਉਦਘਾਟਨ ਕੀਤਾ ਤੇ ਜਿਹੜੇ ਕੁੱਲ ਮੁਹੱਲਾ ਕਲੀਨਿਕ ਨੇ ਉਹਨਾਂ ਦੀ ਗਿਣਤੀ ਅੱਠ ਸੌ ਉਨੱਤੀ ਪਹੁੰਚ ਗਈ ਹੈ। ਇਹ ਭਗਵੰਤ ਮਾਨ ਉਹਨਾਂ ਨੇ ਕੱਲ ਦਾਅਵਾ ਕੀਤਾ ਔਰ bjp ਤੇ ਉਹਨਾਂ ਨੇ ਤਿੱਖਾ ਨਿਸ਼ਾਨਾ ਲਾਇਆ ਕਿ ਅੱਠ ਹਜ਼ਾਰ ਕਰੋੜ ਹੈ ਜਿਹੜਾ ਉਹ ਪੰਜਾਬ ਦਾ ਵੱਖ-ਵੱਖ ਜਿਹੜਾ ਸਰਕਾਰੀ ਸਕੀਮਾਂ ਨੇ ਪੰਜਾਬ ਦਾ, ਉਹ ਕੇਂਦਰ ਵੱਲ ਬਕਾਇਆ ਖੜਾ ਹੈ। ਸੋ ਕੱਲ ਉਹਨਾਂ ਨੇ ਕਿਹਾ ਕਿ ਅੱਠ ਹਜ਼ਾਰ ਕਰੋੜ ਉਹਦੇ ਚ ਆਰ ਡੀ ਐਫ ਦਾ ਵੀ ਹੈ ਔਰ ਨੈਸ਼ਨਲ ਹੈਲਥ ਮਿਸ਼ਨ ਦਾ ਵੀ ਹੈ। ਸੋ ਇਹ ਦੋਨੇ ਪੈਸੇ ਕੇਂਦਰ ਸਰਕਾਰ ਵੱਲੋਂ ਨਹੀਂ ਦਿੱਤੇ ਜਾ ਰਹੇ। ਉਹ ਕਹਿੰਦੇ ਅਸੀਂ ਫਿਰ ਵੀ ਇਹ ਨਹੀਂ ਕਹਿ ਰਹੇ ਕਿ ਖਜ਼ਾਨਾ ਖਾਲੀ ਹੈ ਔਰ ਅਸੀਂ ਲਗਾਤਾਰ ਪੰਜਾਬ ਦੇ ਵਿੱਚ ਸਰਗਰਮ ਹਾਂ। ਹਾਲਾਂਕਿ ਭਗਵੰਤ ਮਾਨ ਦਾਅਵਾ ਕਰਦੇ ਨੇ ਕਿ ਤੇਰਾਂ ਸੀਟਾਂ ਸਾਨੂੰ ਜਿਤਾ ਦਿਓ, ਫਿਰ ਦੇਖੋ ਪੰਜਾਬ ਦਾ ਪੈਸਾ ਕੋਈ ਨਹੀਂ ਰੋਕ ਸਕੇਗਾ। ਇਹ ਵੀ ਭਗਵੰਤ ਮਾਨ ਉਹਨਾਂ ਨੇ ਦਾਅਵਾ ਕੀਤਾ ਔਰ ਨਵੇਂ ਮੁਹੱਲਾ ਕਲੀਨਿਕ ਨੇ ਜਿਹੜੇ ਕੱਲ ਉਹਨਾਂ ਨੇ ਉਹਨਾਂ ਦਾ ਸ਼ੁਰੂਆਤ ਕਰਾਈ ਅਰਵਿੰਦ kejariwal ਦੀ ਮੌਜੂਦਗੀ ਦੇ ਵਿੱਚ।
ਹੁਣ ਬਸ ਇੱਕੋ ਹੀ ਰਿਕੁਐਸਟ ਕਰਨ ਆਏ ਹਾਂ ਅਸੀਂ ਕਿ ਜੇ ਤੇਰਾਂ ਜ਼ੀਰੋ ਹੋ ਗਿਆ ਇਸ ਵਾਰ, ਤੇ ਇਸ ਵਾਰ ਦਸ ਦਸ ਸਾਡੇ ਪਹਿਲਾਂ ਹੀ ਨੇ ਜਿਹੜਾ ਰਾਜ ਸਭਾ 'ਚ, ਤੇ ਦਿੱਲੀ ਤੋਂ ਆ ਜਾਣਗੇ, ਹਰਿਆਣੇ ਤੋਂ, ਗੁਜਰਾਤ ਤੋਂ, ਤਾਂ ਜੇ ਸਾਡੇ ਉੱਥੇ ਪੱਚੀ ਵੀਹ ਪੱਚੀ ਉੱਥੇ ਸਾਡੇ ਬੰਦੇ ਹੋਏ ਤੇ ਦਸ ਰਾਜ ਸਭਾ ਵਾਲੇ ਵਿੱਚ ਮਿਕਸ ਕਰਕੇ, ਤਾਂ ਕੋਈ ਵੀ ਇਹੋ ਜਿਹਾ ਪੈਸਾ, ਇੱਕ ਪੈਸਾ ਕਿਸੇ ਸਕੀਮ ਦਾ ਨਹੀਂ ਹੋਊਗਾ ਜਿਹੜਾ ਸੈਂਟਰ ਸਰਕਾਰ ਬਾਇਸਡ ਹੋ ਕੇ ਰੋਕ ਸਕੇ। ਕਿਉਂਕਿ ਬਹੁਤ ਵੱਡੀ ਸਟਰੈਂਥ ਹੁੰਦੀ ਹੈ ਪਾਰਲੀਮੈਂਟ 'ਚ ਕਿ ਜਦੋਂ ਇੰਨੇ ਬੰਦੇ ਬੋਲਣ ਇਕੱਠੇ ਲਗਾਤਾਰ ਤਾਂ ਸਰਕਾਰ ਤੇ ਦਬਾਅ ਪੈਂਦਾ। ਇਸ ਗੱਲ ਦੀ ਗਰੰਟੀ ਅਸੀਂ ਲੈਂਦੇ ਹਾਂ। ਇੱਕ ਇੱਕ ਪੈਸਾ, ਚਾਹੇ ਐਨ ਐਚ ਐਮ ਦਾ ਅੱਠ ਸੌ ਕਰੋੜ ਰੁਪਇਆ ਰੋਕਿਆ ਹੋਇਆ, ਆਰ ਡੀ ਐਫ ਦਾ ਪਚਵੰਜਾ ਸੌ ਕਰੋੜ ਰੁਪਇਆ ਰੋਕਿਆ ਹੋਇਆ, ਸਾਡਾ ਟੋਟਲ ਅੱਠ ਹਜ਼ਾਰ ਕਰੋੜ ਦੇ ਨੇੜੇ ਤੇੜੇ ਪੈਸਾ ਰੋਕਿਆ ਹੋਇਆ, ਪਰ ਫਿਰ ਵੀ ਅਸੀਂ ਕਦੇ ਖਜ਼ਾਨਾ ਖਾਲੀ ਨਹੀਂ ਕਹਿੰਦੇ। ਆਉਣ ਵਾਲੇ ਦਿਨਾਂ 'ਚ ਬਜਟ ਆਊਗਾ, ਤੁਸੀਂ ਦੇਖੋਗੇ ਕਿ ਸ਼ਾਨਦਾਰ ਬਜਟ ਪੇਸ਼ ਕਰਾਂਗੇ, ਕਿਉਂਕਿ ਅਸੀਂ ਦੋ ਸਾਲ ਦੇ ਵਿੱਚ ਇਮਾਨਦਾਰੀ ਨਾਲ ਕੰਮ ਕੀਤਾ। ਸਾਡੀ ਪਾਰਟੀ ਦਾ, ਸਾਡੇ ਸੁਪਰੀਮੋ ਦਾ, ਅਰਵਿੰਦ kejariwal ਜੀ ਦਾ ਇਹੀ ਕਹਿਣਾ ਹੈ ਕਿ ਪਾਰਦਰਸ਼ਤਾ ਨਾਲ ਕੰਮ ਕਰੋ। ਤਿੰਨ ਕੰਮ ਕਹਿ ਕੇ ਚਾਰ ਕਰੋਗੇ, ਲੋਕ ਸ਼ਾਬਾਸ਼ੀ ਦੇਣਗੇ ਵੱਧ ਕਰਤੇ। ਚਾਰ ਕਹਿ ਕੇ ਤਿੰਨ ਕਰੋਗੇ, ਲੋਕ ਕਹਿਣਗੇ ਕਮੀ ਰਹਿ ਗਈ। ਸੋ ਇਸ ਕਰਕੇ ਉਹ ਗੱਲ ਅਸੀਂ ਕਹਿੰਦੇ ਹੀ ਨਹੀਂ ਜਿਹੜੀ ਨਾ ਕਰ ਸਕਦੇ ਹੋਈਏ।
ਔਰ ਜਿਹੜੀ ਕਰ ਸਕਦੇ ਆ ਉਹਨੂੰ ਕਹਿੰਦੇ ਆ, ਤੇ ਉਹੀ ਕਹਿੰਦੇ ਆ ਜਿਹੜੀ ਕਰ ਸਕਦੇ ਆ।
ਹਾਲਾਂਕਿ ਜਦੋਂ ਪੱਤਰਕਾਰਾਂ ਨੇ ਭਗਵੰਤ ਮਾਨ ਉਹਨਾਂ ਨੂੰ ਉਮੀਦਵਾਰਾਂ ਬਾਰੇ ਪੁੱਛਿਆ ਤੇ ਭਗਵੰਤ ਮਾਨ ਉਹਨਾਂ ਨੇ ਇੰਤਜ਼ਾਰ ਕਰਨ ਨੂੰ ਕਿਹਾ। ਅਸਲ 'ਚ ਆਮ ਆਦਮੀ ਪਾਰਟੀ ਇਸ ਗੱਲ ਦਾ ਇੰਤਜ਼ਾਰ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਕੀ ਅਕਾਲੀ ਭਾਜਪਾ ਗੱਠਜੋੜ ਹੁੰਦਾ ਹੈ, congress ਕਦੋਂ ਉਮੀਦਵਾਰ ਐਲਾਨਦੀ ਹੈ, ਅਕਾਲੀ ਦਲ ਔਰ bjp ਦੀ ਰਣਨੀਤੀ ਕੀ ਰਹਿੰਦੀ ਹੈ, ਕਿਉਂਕਿ ਕਿਤੇ ਨਾ ਕਿਤੇ ਇਸ ਵਕਤ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋਣ ਕਰਕੇ ਆਮ ਆਦਮੀ ਪਾਰਟੀ ਇੰਤਜ਼ਾਰ ਕਰਨਾ ਚਾਹੁੰਦੀ ਹੈ, ਕਿਉਂਕਿ ਅਗਰ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਕਿਤੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਓਨਾ ਪ੍ਰਸਿੱਧ ਨਾ ਹੋ ਸਕੇ, ਇਸ ਗੱਲ ਦਾ ਵੀ ਸ਼ੰਕਾ ਆਮ ਆਦਮੀ ਪਾਰਟੀ ਨੂੰ ਹੈ। ਔਰ ਦੂਸਰਾ, ਆਮ ਆਦਮੀ ਪਾਰਟੀ ਨੂੰ ਇਸ ਗੱਲ ਦੀ ਵੀ ਚਿੰਤਾ ਹੈ ਕਿ ਅਗਰ ਅਸੀਂ ਸਭ ਤੋਂ ਪਹਿਲਾਂ ਉਮੀਦਵਾਰ ਐਲਾਨ ਦੇਵਾਂਗੇ, ਕਿਤੇ ਜਿਹੜੇ ਉਹ ਸਾਡੇ ਲੋਕ ਨੇ ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲੀਆਂ, ਕਿਤੇ ਉਹਨਾਂ ਦੇ ਵਿੱਚੋਂ ਕੁਝ ਲੋਕ ਬਾਗੀ ਨਾ ਹੋ ਜਾਣ। ਹਾਲਾਂਕਿ ਭਗਵੰਤ ਮਾਨ ਨੇ ਪਿਛਲੇ ਕੁਝ ਦਿਨਾਂ ਤੋਂ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਚੇਅਰਮੈਨੀਆਂ ਵੀ ਵੰਡੀਆਂ ਨੇ ਔਰ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਵੱਖ-ਵੱਖ ਥਾਵਾਂ ਤੇ ਚੇਅਰਮੈਨ, ਬੋਰਡਾਂ ਦੇ ਡਾਇਰੈਕਟਰ ਅਤੇ ਮੈਂਬਰ ਲਗਾਇਆ। ਸੋ ਹੁਣ ਵੇਖਦੇ ਹਾਂ ਕਿ ਆਮ ਆਦਮੀ ਪਾਰਟੀ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਪੰਜਾਬ 'ਚ ਕਦੋਂ ਕਰਦੀ ਹੈ। ਹਰਿਆਣਾ ਤੇ ਦਿੱਲੀ 'ਚ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਰੱਖਿਆ ਹੈ।
Dalla ਜੀ, ਭਾਰਤੀ ਜਨਤਾ ਪਾਰਟੀ ਨੇ ਆਪਣੇ ਉਮੀਦਵਾਰਾਂ ਦੀ ਪਹਿਲੀ ਸੂਚੀ ਦੇ ਵਿੱਚ ਇੱਕ ਸੌ ਪਚਾਨਵੇਂ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਦਿੱਤਾ ਹੈ। ਸੋ ਅਗਰ ਇਸ ਸੂਚੀ ਦੀ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ ਕਈ ਨਵੇਂ ਚਿਹਰੇ ਵੀ ਉਤਾਰੇ ਗਏ ਨੇ। ਕਿਵੇਂ ਦੇਖਦੇ ਹੋ ਤੁਸੀਂ ਇਸ ਚੋਣ ਨੂੰ, ਉਮੀਦਵਾਰਾਂ ਦੀ ਜਿਹੜੀ ਚੋਣ ਭਾਰਤੀ ਜਨਤਾ ਭਾਰਤੀ ਜਨਤਾ ਪਾਰਟੀ ਵੱਲੋਂ ਕੀਤੀ ਗਈ ਹੈ? ਸੋ ਇੱਕੋ ਝਟਕੇ ਦੇ ਵਿੱਚ ਇੱਕ ਸੌ ਪਚਾਨਵੇਂ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਦਿੱਤਾ ਹੈ। ਕਿੱਥੇ ਦੇਖਦੇ ਹੋ ਦੂਜੀਆਂ ਪਾਰਟੀਆਂ ਨੂੰ ਤੁਸੀਂ?
ਹਰਜੋਤ ਜੀ, ਭਾਰਤੀ ਜਨਤਾ ਪਾਰਟੀ ਨੇ ਕੱਲ ਅਚਾਨਕ ਹੀ ਇੱਕ ਸੌ ਪਚਾਨਵੇਂ ਉਮੀਦਵਾਰਾਂ ਦੇ ਨਾਵਾਂ ਦੀ ਸੂਚੀ ਦਾ ਐਲਾਨ ਕੀਤਾ। ਹਾਲਾਂਕਿ ਕਈ ਦਿਨਾਂ ਤੋਂ ਚਰਚਾਵਾਂ ਸੀ, ਕਿਉਂਕਿ ਇੱਕ ਦਿਨ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ modi ਵੀ ਤੜਕੇ ਸਾਢੇ ਤਿੰਨ ਵਜੇ ਤੱਕ ਲਗਾਤਾਰ ਉਮੀਦਵਾਰਾਂ ਦੇ ਨਾਵਾਂ ਤੇ ਵਿਚਾਰ ਕਰਨ ਵਾਲੀ meeting ਦੀ ਅਗਵਾਈ ਕਰਦੇ ਰਹੇ। ਉਸ ਮੌਕੇ ਅਮਿਤ ਸ਼ਾਹ ਔਰ ਭਾਰਤੀ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਜੇ ਪੀ ਨੱਡਾ ਵੀ ਮੌਜੂਦ ਰਹੇ। ਸੋ ਜਿਹੜੇ ਇੱਕ ਸੌ ਪਚਾਨਵੇਂ ਉਮੀਦਵਾਰਾਂ ਦੇ ਨਾਮ ਐਲਾਨੇ ਗਏ ਨੇ, ਇਹਨਾਂ ਦੇ ਵਿੱਚ ਲਗਭਗ ਸਾਰੇ ਵਰਗਾਂ ਨੂੰ ਕਵਰ ਕੀਤਾ ਗਿਆ ਹੈ। ਜਿਹੜਾ ਪਹਿਲੀ ਸੂਚੀ ਦੇ ਵਿੱਚ ਉਹਨਾਂ ਨੇ ਇੱਕ ਸੌ ਪਚਾਨਵੇਂ ਉਮੀਦਵਾਰ ਉਤਾਰੇ ਨੇ, ਉਹ ਸੋਲਾਂ ਸੂਬਿਆਂ ਦੇ ਵਿੱਚ ਤੇ ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਉਮੀਦਵਾਰ ਨੇ। ਔਰ ਜੇ ਮੈਂ ਅੰਕੜਿਆਂ ਦੀ ਗੱਲ ਕਰਾਂ ਤਾਂ ਚੌਂਤੀ ਕੇਂਦਰੀ ਮੰਤਰੀਆਂ ਨੂੰ ਟਿਕਟਾਂ ਦਿੱਤੀਆਂ ਗਈਆਂ ਨੇ ਔਰ ਇਹਨਾਂ ਦੇ ਵਿੱਚ ਕੇਂਦਰੀ ਮੰਤਰੀ ਵੀ ਨੇ ਤੇ ਰਾਜ ਮੰਤਰੀ ਵੀ ਨੇ, ਤੇ ਅਠਾਈ ਮਹਿਲਾ ਉਮੀਦਵਾਰਾਂ ਨੂੰ ਉਮੀਦਵਾਰ ਬਣਾਇਆ ਗਿਆ ਹੈ। ਸੰਤਾਲੀ ਅਜਿਹੇ ਉਮੀਦਵਾਰ ਨੇ ਜਿਨ੍ਹਾਂ ਦੀ ਉਮਰ ਪੰਜਾਹ ਸਾਲ ਜਾਂ ਉਸ ਤੋਂ ਘੱਟ ਹੈ ਔਰ ਸਤਾਈ ਐਸਸੀ ਭਾਈਚਾਰੇ ਦੇ, ਅਠਾਰਾਂ ਐਸਟੀ ਭਾਈਚਾਰੇ ਦੇ ਤੇ ਸਤਵੰਜਾ ਓਬੀਸੀ ਭਾਈਚਾਰੇ ਚੋਂ ਟਿਕਟਾਂ ਜਿਹੜੀਆਂ ਨੇ ਵੰਡੀਆਂ ਗਈਆਂ ਨੇ। ਔਰ ਸਭ ਤੋਂ ਜ਼ਿਆਦਾ ਜਿਹੜੀਆਂ ਟਿਕਟਾਂ ਦਿੱਤੀਆਂ ਗਈਆਂ ਨੇ ਇਹ ਪਹਿਲੀ ਸੂਚੀ 'ਚ ਇੱਕ ਸੌ ਪਚਾਨਵੇਂ ਚੋਂ ਇਕਵੰਜਾ ਟਿਕਟਾਂ ਨੇ ਜਿਹੜੀਆਂ ਉਹ ਸਿਰਫ ਉੱਤਰ ਪ੍ਰਦੇਸ਼ 'ਚ ਦਿੱਤੀਆਂ ਗਈਆਂ ਨੇ। ਪੱਛਮੀ ਬੰਗਾਲ 'ਚ ਛੱਬੀ ਟਿਕਟਾਂ ਦਿੱਤੀਆਂ ਗਈਆਂ ਨੇ, ਮੱਧ ਪ੍ਰਦੇਸ਼ 'ਚ ਚੌਵੀ, ਗੁਜਰਾਤ 'ਚ ਪੰਦਰਾਂ, ਰਾਜਸਥਾਨ 'ਚ ਪੰਦਰਾਂ, ਕੇਰਲ 'ਚ ਬਾਰਾਂ, ਤੇਲੰਗਾਨਾ 'ਚ ਨੌਂ, ਅਸਮ ਦੇ ਵਿੱਚ ਗਿਆਰਾਂ, ਝਾਰਖੰਡ 'ਚ ਗਿਆਰਾਂ ਤੇ ਦਿੱਲੀ 'ਚ ਪੰਜ ਉਮੀਦਵਾਰਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਨੇ। ਪ੍ਰਧਾਨ ਮੰਤਰੀ ਨਰਿੰਦਰ modi ਵਾਰਾਣਸੀ ਤੋਂ ਚੋਣ ਲੜਨਗੇ, ਗ੍ਰਹਿ ਮੰਤਰੀ ਅਮਿਤ ਸ਼ਾਹ ਗਾਂਧੀ ਨਗਰ ਤੋਂ ਚੋਣ ਲੜਨਗੇ। ਸੋ ਇਹ ਜਿਹੜੇ ਨੇ ਇਹ ਵੱਡੇ ਨਾਮ ਨੇ। ਔਰ ਇਹਦੇ ਨਾਲ ਨਾਲ ਜਿਹੜੇ ਮੱਧ ਪ੍ਰਦੇਸ਼ ਦੇ ਸਾਬਕਾ ਮੁੱਖ ਮੰਤਰੀ ਨੇ ਸ਼ਿਵਰਾਜ ਸਿੰਘ ਚੌਹਾਨ, ਉਹਨਾਂ ਨੂੰ ਮੱਧ ਪ੍ਰਦੇਸ਼ ਦੇ ਵਿੱਚ ਹੀ ਵਿਦਿਸ਼ਾ ਦੀ ਸੀਟ ਤੋਂ ਉਮੀਦਵਾਰ ਐਲਾਨਿਆ ਗਿਆ। ਔਰ ਜਿੱਦਾਂ ਹੀ ਸ਼ਿਵਰਾਜ ਸਿੰਘ ਚੌਹਾਨ ਉਹਨਾਂ ਦਾ ਨਾਮ ਸੂਚੀ ਦੇ ਵਿੱਚ ਮੀਡੀਆ ਦੇ ਵਿੱਚ ਆਇਆ ਤੇ ਸ਼ਿਵਰਾਜ ਸਿੰਘ ਚੌਹਾਨ ਉਹਨਾਂ ਨੇ ਬਕਾਇਦਾ ਇੱਕ ਟਵੀਟ ਕਰਕੇ ਪ੍ਰਧਾਨ ਮੰਤਰੀ ਨਰਿੰਦਰ modi ਦਾ ਧੰਨਵਾਦ ਕੀਤਾ। ਸੋ ਮੱਧ ਪ੍ਰਦੇਸ਼ ਦੇ ਵਿੱਚ ਇੱਕ ਵਾਰੀ ਫੇਰ ਪਾਰਲੀਮੈਂਟ ਦੀ ਚੋਣ ਲੜਦੇ ਨਜ਼ਰ ਆਉਣਗੇ ਸ਼ਿਵਰਾਜ ਸਿੰਘ ਚੌਹਾਨ। ਇਸ ਤੋਂ ਪਹਿਲਾਂ ਵੀ ਸ਼ਿਵਰਾਜ ਸਿੰਘ ਚੌਹਾਨ ਲਗਭਗ ਚਾਰ ਪੰਜ ਵਾਰ ਪਾਰਲੀਮੈਂਟ ਦੇ ਵਿੱਚ ਜਾ ਚੁੱਕੇ ਨੇ। ਤੇ ਹੁਣ ਜੇ ਪੰਜਾਬ ਦੀ ਗੱਲ ਕਰੀਏ ਤੇ ਪਹਿਲੀ ਸੂਚੀ ਦੇ ਵਿੱਚ ਪੰਜਾਬ ਨਾਲ ਸੰਬੰਧਿਤ ਜਾਂ ਚੰਡੀਗੜ੍ਹ ਨਾਲ ਸੰਬੰਧਿਤ ਕੋਈ ਵੀ ਉਮੀਦਵਾਰ ਨਹੀਂ ਹੈ ਕਿ ਇਹਨਾਂ ਜ਼ਿਲ੍ਹਿਆਂ ਚੋਂ ਪੰਜਾਬ ਚੋਂ ਕਿਸ ਨੂੰ ਮੈਦਾਨ ਦੇ ਵਿੱਚ ਉਤਾਰਿਆ ਜਾਣਾ ਹੈ। ਹਾਲਾਂਕਿ ਕਈ ਦਿਨਾਂ ਤੋਂ ਕਈ ਚਰਚਾਵਾਂ ਚੱਲ ਰਹੀਆਂ ਸੀ। ਕ੍ਰਿਕਟਰ ਯੁਵਰਾਜ ਸਿੰਘ ਨੇ ਪੋਸਟ ਪਾ ਕੇ ਐਕਸ ਦੇ ਉੱਪਰ ਨਕਾਰ ਦਿੱਤਾ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਚੋਣਾਂ ਲੜਨ ਦਾ ਕੋਈ ਇਰਾਦਾ ਨਹੀਂ ਹੈ। ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਸੀ ਮੀਡੀਆ ਦੇ ਵਿੱਚ ਕਿ ਯੁਵਰਾਜ ਸਿੰਘ ਭਾਰਤੀ ਜਨਤਾ ਪਾਰਟੀ ਵੱਲੋਂ ਗੁਰਦਾਸਪੁਰ ਤੋਂ ਜਾਂ ਚੰਡੀਗੜ੍ਹ ਤੋਂ ਉਮੀਦਵਾਰ ਹੋ ਸਕਦੇ ਨੇ। ਉਹਨਾਂ ਨੇ ਇਹਨਾਂ ਗੱਲਾਂ ਨੂੰ ਨਕਾਰ ਦਿੱਤਾ ਹੈ। ਹਾਲਾਂਕਿ ਅਕਸ਼ੇ ਕੁਮਾਰ ਦਾ ਨਾਮ ਖੂਬ ਸੁਰਖੀਆਂ 'ਚ ਹੈ। ਅਕਸ਼ੇ ਕੁਮਾਰ ਬਾਰੇ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਚੰਡੀਗੜ੍ਹ ਤੋਂ ਜਾਂ ਅੰਮ੍ਰਿਤਸਰ ਤੋਂ ਭਾਰਤੀ ਜਨਤਾ ਪਾਰਟੀ ਚੋਣ ਲੜਾ ਸਕਦੀ ਹੈ। ਬੀਬੀ ਕੰਗਨਾ ਰਣੌਤ ਬਾਰੇ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਸ਼ਿਮਲਾ ਤੋਂ ਉਮੀਦਵਾਰ ਬਣਾਇਆ ਜਾ ਸਕਦਾ ਹੈ, ਪਰ ਹਲੇ ਪਹਿਲੀ ਸੂਚੀ ਦੇ ਵਿੱਚ ਕਿਸੇ ਦਾ ਕੋਈ ਨਾਮ ਨਹੀਂ ਹੈ। ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਕਈ ਫੇਰਬਦਲ ਕੀਤੇ ਨੇ। ਕ੍ਰਿਕਟਰ ਗੌਤਮ ਗੰਭੀਰ ਨੇ ਅੱਜ ਕਹਿ ਦਿੱਤਾ ਸੀ ਕਿ ਉਹ ਚੋਣਾਂ ਨਹੀਂ ਲੜਨਾ ਚਾਹੁੰਦੇ, ਸੋ ਉੱਥੇ ਵੀ ਉਹਨਾਂ ਦੀ ਸੀਟ ਬਦਲ ਦਿੱਤੀ ਗਈ ਹੈ। ਸੋ ਦਿੱਲੀ ਦੇ ਵਿੱਚ ਕਈ ਥਾਵਾਂ ਦੇ ਉੱਤੇ ਫੇਰ ਬਦਲ ਕੀਤੇ ਗਏ ਨੇ। ਸੋ ਆਉਂਦੇ ਦਿਨਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਇੱਕ ਸੌ ਪਚਾਨਵੇਂ ਉਮੀਦਵਾਰਾਂ ਦੇ ਐਲਾਨ ਤੋਂ ਬਾਅਦ ਆਉਂਦੇ ਦਿਨਾਂ ਦੇ ਵਿੱਚ ਹੋਰ ਉਮੀਦਵਾਰਾਂ ਦੀ ਸੂਚੀ ਜਾਰੀ ਕਰ ਸਕਦੀ ਹੈ। congress ਪਾਰਟੀ ਦੀ ਜੇ ਅਸੀਂ ਗੱਲ ਕਰੀਏ ਤੇ congress ਪਾਰਟੀ ਨੇ ਹਲੇ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਨਹੀਂ ਕੀਤਾ। aam aadmi ਪਾਰਟੀ ਨੇ ਕੁਝ ਸੀਟਾਂ ਤੋਂ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ। ਦਿੱਲੀ ਦੇ ਵਿੱਚ ਪੰਜਾਬ ਤੋਂ ਹਜੇ ਵੀ aam aadmi ਪਾਰਟੀ ਨੇ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰਨਾ ਹੈ। ਸੋ ਆਉਂਦੇ ਦਿਨਾਂ ਦੇ ਵਿੱਚ ਦੂਸਰੀਆਂ ਪਾਰਟੀਆਂ ਉਮੀਦਵਾਰਾਂ ਦਾ ਐਲਾਨ ਕਦੋਂ ਕਰਦੀਆਂ ਨੇ, ਉਹਦੇ ਨਾਲ ਜਿਹੜਾ ਟੱਕਰ ਦਾ ਮੁਕਾਬਲਾ ਹੈ ਉਹ ਸਾਫ਼ ਹੁੰਦਾ ਰਹੇਗਾ ਕਿ ਉਮੀਦਵਾਰ ਦੇ ਹਿਸਾਬ ਨਾਲ ਕਿਹੜੀ ਸੀਟ ਤੇ ਆਹਮਣੇ ਸਾਹਮਣੇ ਟੱਕਰ ਹੈ, ਕਿੱਥੇ ਤਿੰਨ ਕੋਣੀ ਟੱਕਰ ਹੈ ਤੇ ਕਿੱਥੇ ਚਾਰ ਕੋਣੀ ਟੱਕਰ ਹੈ।
Dalla ਜੀ, ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵਾਰ ਫਿਰ ਤੋਂ ਅਕਾਲੀ ਭਾਜਪਾ ਗੱਠਜੋੜ ਨੂੰ ਲੈ ਕੇ ਗਹਿਮਾ ਗਹਿਮੀ ਜ਼ਰੂਰ ਨਜ਼ਰ ਆ ਰਹੀ ਹੈ। ਚਰਚਾਵਾਂ ਇਸ ਤਰ੍ਹਾਂ ਦੀਆਂ ਵੀ ਨੇ ਕਿ ਕਿਸੇ ਵੀ ਵੇਲੇ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਵਿਚਕਾਰ ਗੱਠਜੋੜ ਦੀ ਖਬਰ ਆ ਸਕਦੀ ਹੈ। ਸੋ ਪੂਰਾ ਸੱਚ ਕੀ ਹੈ ਇਸ ਮਾਮਲੇ ਦੇ ਉੱਪਰ, ਕੀ ਸੱਚਾਈ ਨਜ਼ਰ ਆ ਰਹੀ ਹੈ, ਜ਼ਰੂਰ ਇਸ ਉੱਪਰ ਗੱਲ ਸਾਫ਼ ਕਰਨਾ। ਤੇ ਦੂਜੇ ਪਾਸੇ ਜੇਕਰ ਆਪਾਂ ਇਸ ਸਥਿਤੀ ਨੂੰ ਵੀ ਦੇਖ ਲਈਏ ਕਿ ਜੇਕਰ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਿਚਕਾਰ ਗੱਠਜੋੜ ਹੋ ਜਾਂਦਾ ਹੈ, ਤਾਂ ਫਿਰ ਦੋ ਹਜ਼ਾਰ ਚੌਵੀ ਨੂੰ ਵੇਖਦਿਆਂ ਹੋਇਆਂ ਪੰਜਾਬ ਦੇ ਸਿਆਸੀ ਸਮੀਕਰਨ ਕਿਸ ਤਰ੍ਹਾਂ ਨਾਲ ਬਦਲ ਸਕਦੇ ਨੇ?
ਹਰਜੋਤ ਜੀ, ਜਿਹੜਾ ਤੁਹਾਡਾ ਸਵਾਲ ਹੈ ਅਕਾਲੀ ਭਾਜਪਾ ਦੇ ਗੱਠਜੋੜ ਦਾ, ਲਗਾਤਾਰ ਅਕਾਲੀ bjp ਦੇ ਲੀਡਰ ਇਹ ਗੱਲ ਨੂੰ ਨਕਾਰ ਰਹੇ ਨੇ ਕਿ ਸਾਡਾ ਗੱਠਜੋੜ ਹੋਇਆ ਜਾਂ ਹੋ ਰਿਹਾ। ਹਾਲਾਂਕਿ ਸੁਨੀਲ ਜਾਖੜ ਨੇ ਜਦੋਂ ਪੱਤਰਕਾਰਾਂ ਨੇ ਸਵਾਲ ਕੀਤਾ ਸੁਨੀਲ ਜਾਖੜ ਨੂੰ, ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਅਕਾਲੀ bjp ਦਾ ਗੱਠਜੋੜ ਹੋਵੇ, ਕਿਉਂਕਿ ਇਸ ਤਰ੍ਹਾਂ ਨਾਲ ਪੰਜਾਬ 'ਚ ਆਪਸੀ ਭਾਈਚਾਰਾ ਹੋਰ ਮਜ਼ਬੂਤ ਪਹਿਲਾਂ ਵੀ ਰਿਹਾ ਤੇ ਹੁਣ ਵੀ ਹੋ ਸਕਦਾ ਹੈ। ਇੱਕ ਤਰੀਕੇ ਨਾਲ ਸੁਨੀਲ ਜਾਖੜ ਨੇ ਆਪਣੇ ਵੱਲੋਂ ਗ੍ਰੀਨ ਸਿਗਨਲ ਦੇ ਦਿੱਤਾ ਇਸ ਗੱਠਜੋੜ ਲਈ। ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਦਾ ਦਾਅਵਾ ਸੀ ਕਿ ਅਸੀਂ ਸਾਰੇ ਅਧਿਕਾਰ ਸੁਖਬੀਰ ਸਿੰਘ badal ਹੋਰਾਂ ਨੂੰ ਦੇ ਰੱਖੇ ਨੇ, ਜਿਹੜੇ ਪਾਰਟੀ ਪ੍ਰਧਾਨ ਨੇ, ਆਖਰੀ ਫੈਸਲਾ ਸੁਖਬੀਰ ਸਿੰਘ badal ਕਰਨਗੇ। ਹੁਣ ਸਵਾਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਕੀ ਪੰਜਾਬ 'ਚ ਇਕੱਲੇ ਚੋਣਾਂ ਲੜੇਗੀ ਜਾਂ ਅਕਾਲੀ ਦਲ ਨਾਲ ਸਮਝੌਤਾ ਕਰੇਗੀ? ਇਹਦੇ ਪਿੱਛੇ ਦੋ ਕਾਰਨ ਸਮਝਣ ਦੀ ਲੋੜ ਹੈ। ਪਹਿਲਾ ਕਾਰਨ ਤਾਂ ਇਹ ਹੈ, ਕਿਸਾਨਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਮਨਮੁਟਾਵ ਬਰਕਰਾਰ ਹੈ। ਭਾਰਤੀ ਜਨਤਾ ਪਾਰਟੀ ਕਹਿ ਰਹੀ ਹੈ ਕਿ ਅਸੀਂ ਮੰਗਾਂ ਮੰਨਣ ਨੂੰ ਤਿਆਰ ਹਾਂ, ਪਰ ਕੁਝ ਮੰਗਾਂ ਉਹ ਨਹੀਂ ਮੰਨਣ ਦਾ ਇਸ਼ਾਰਾ ਕਰ ਰਹੇ। ਖਾਸ ਤੌਰ ਤੇ ਉਹ ਐਮਐਸਪੀ ਦਾ ਕਾਨੂੰਨ ਬਣਾਉਣ ਦੀ ਗੱਲ ਨਹੀਂ ਕਰ ਰਹੇ। ਇਸ ਕਰਕੇ ਕਿਸਾਨ ਨਾਰਾਜ਼ ਨੇ ਔਰ ਪੰਜਾਬ ਕਿਉਂਕਿ ਖੇਤੀ ਆਧਾਰਿਤ ਸੂਬਾ ਹੈ, ਸਾਡੇ ਪੇਂਡੂ ਖੇਤਰ ਦੇ ਵਿੱਚ ਵੱਡੀ ਗਿਣਤੀ ਜਿਹੜੇ ਲੋਕ ਨੇ ਉਹ ਖੇਤੀ ਨਾਲ ਜੁੜੇ ਨੇ, ਕਿਸਾਨ ਸੰਗਠਨਾਂ ਨਾਲ ਜੁੜੇ ਨੇ। ਇਸ ਕਰਕੇ bjp ਨੂੰ ਅਗਰ bjp ਕਿਸਾਨਾਂ ਦੇ ਨਾਲ ਇਹ ਮਸਲਾ ਨਹੀਂ ਨਿਬੇੜਦੀ, ਮੰਗਾਂ ਨਹੀਂ ਮੰਨਦੀ, ਗੱਲਬਾਤ ਦੇ ਨਾਲ ਅਗਰ ਇਹ ਗੱਲ ਨਹੀਂ ਨਿਬੜਦੀ ਤੇ bjp ਨੂੰ ਨੁਕਸਾਨ ਹੋ ਸਕਦਾ ਹੈ। ਦੂਸਰੇ ਪਾਸੇ ਅਕਾਲੀ ਦਲ ਲਈ ਇਹ ਚਿੰਤਾ ਦੀ ਗੱਲ ਹੈ ਕਿ ਅਗਰ ਕਿਸਾਨਾਂ ਨਾਲ bjp ਦਾ ਤਾਲਮੇਲ ਨਹੀਂ ਬਣਦਾ ਤੇ ਅਕਾਲੀ ਦਲ ਸਮਝੌਤਾ ਕਰਨ ਦੀ ਪੋਜੀਸ਼ਨ 'ਚ ਨਹੀਂ ਹੈ, ਕਿਉਂਕਿ ਅਕਾਲੀ ਦਲ ਦਾ ਵੋਟ ਬੈਂਕ ਵੀ ਸ਼ੁੱਧ ਕਿਸਾਨੀ ਅਤੇ ਮਜ਼ਦੂਰਾਂ ਦਾ ਵੋਟ ਬੈਂਕ ਹੈ। ਹੁਣ ਇੱਕ ਤਾਂ ਦੋ ਆ ਫੈਕਟਰ ਨੇ। ਤੀਸਰਾ, ਇਹ ਚਰਚਾਵਾਂ ਨੇ ਕਿ ਅਕਾਲੀ ਅਤੇ ਭਾਰਤੀ ਜਨਤਾ ਪਾਰਟੀ ਨੈਤਿਕ ਤੌਰ ਤੇ ਸਮਝੌਤੇ ਲਈ ਤਿਆਰ ਨੇ, ਸਿਰਫ ਕਿਸਾਨ ਅੰਦੋਲਨ ਦੇ ਮੁੱਕਣ ਦਾ ਜਾਂ ਖਤਮ ਹੋਣ ਦਾ ਇੰਤਜ਼ਾਰ ਕਰ ਰਹੇ ਨੇ। ਦੋਵੇਂ ਪਾਰਟੀਆਂ ਇਹ ਦੇਖ ਰਹੀਆਂ ਨੇ ਕਿ ਅਗਰ ਅਸੀਂ ਇਕੱਠੇ ਹੋ ਕੇ ਲੜਦੇ ਹਾਂ ਤੇ ਅਸੀਂ ਮੁਕਾਬਲਾ ਕਰਾਂਗੇ। ਜਲੰਧਰ ਦੀ ਜ਼ਿਮਨੀ ਚੋਣ ਦੇ ਵਿੱਚ ਭਾਵੇਂ ਭਾਰਤੀ ਜਨਤਾ ਪਾਰਟੀ ਚੌਥੇ ਨੰਬਰ ਤੇ ਆਈ, ਅਕਾਲੀ ਦਲ ਤੀਜੇ ਨੰਬਰ ਤੇ ਆਇਆ, ਪਰ ਅਗਰ ਦੋਨੇ ਪਾਰਟੀਆਂ ਜੁੜ ਜਾਂਦੀਆਂ, ਅਕਾਲੀ bjp ਇਕੱਠੇ ਹੁੰਦੇ, ਤੇ ਫਿਰ ਮੁਕਾਬਲਾ ਤਿਕੋਣਾ ਬਣ ਸਕਦਾ ਸੀ ਜਲੰਧਰ ਦੇ ਵਿੱਚ ਤੇ ਨਤੀਜਾ ਕੋਈ ਵੀ ਹੋ ਸਕਦਾ ਸੀ। ਇਸ ਕਰਕੇ ਪਿਛਲਾ ਤਜਰਬਾ, ਜਦੋਂ ਜਦੋਂ ਅਕਾਲੀ ਭਾਜਪਾ ਪੰਜਾਬ 'ਚ ਇਕੱਠੇ ਲੜੇ ਨੇ ਤੇ ਕਈ ਸੀਟਾਂ ਜਿੱਤਣ 'ਚ ਕਾਮਯਾਬ ਹੋਏ ਨੇ। ਇਹ ਵੀ ਰਿਪੋਰਟਾਂ ਨੇ bjp ਕੋਲ ਕਿ ਗੁਰਦਾਸਪੁਰ 'ਚ ਆਪਣੇ ਦਮ ਤੇ ਜਿੱਤਣਾ ਔਖਾ ਹੈ, ਕਿਉਂਕਿ ਸੰਨੀ ਦਿਓਲ ਕਰਕੇ ਐਂਟੀ ਇਨਕੰਬੈਂਸੀ ਬਹੁਤ ਜ਼ਿਆਦਾ bjp ਦੇ ਖਿਲਾਫ। ਇਸੇ ਤਰ੍ਹਾਂ ਹੁਸ਼ਿਆਰਪੁਰ 'ਚ ਅਕਾਲੀ ਦਲ ਤੋਂ ਬਿਨਾਂ bjp ਲਈ ਔਖਾ ਹੈ ਔਰ ਅੰਮ੍ਰਿਤਸਰ ਜਦੋਂ ਤੋਂ navjot ਸਿੰਘ sidhu ਨੇ ਅਸਤੀਫਾ ਦਿੱਤਾ ਹੈ bjp ਤੋਂ, ਅੰਮ੍ਰਿਤਸਰ 'ਚ ਕਦੀ ਵੀ ਨਹੀਂ ਜਿੱਤੀ ਭਾਰਤੀ ਜਨਤਾ ਪਾਰਟੀ, ਉਸ ਤੋਂ ਬਾਅਦ ਅਰੁਣ ਜੇਤਲੀ ਵੀ ਹਾਰੇ। ਇਸ ਕਰਕੇ bjp, ਕਿਉਂਕਿ ਪੰਜਾਬ 'ਚ ਕਿਸਾਨ ਅੰਦੋਲਨ ਦੇ ਨਾਲ ਨਾਲ ਹਰਿਆਣੇ 'ਚ ਵੀ ਕਿਸਾਨ ਅੰਦੋਲਨ ਦਾ ਨੁਕਸਾਨ ਹੋ ਸਕਦਾ ਹੈ, ਦਿੱਲੀ 'ਚ ਵੀ ਨੁਕਸਾਨ ਹੋ ਸਕਦਾ ਹੈ ਕਿਸਾਨ ਅੰਦੋਲਨ ਦਾ, ਔਰ ਉਸ ਤੋਂ ਇਲਾਵਾ aam aadmi ਪਾਰਟੀ ਔਰ congress ਇਕੱਠੇ ਹੋ ਗਏ ਨੇ ਹਰਿਆਣੇ ਦੇ ਵਿੱਚ ਤੇ ਦਿੱਲੀ 'ਚ। ਇਸ ਕਰਕੇ ਉੱਤਰ ਭਾਰਤ ਦੀਆਂ ਸੀਟਾਂ ਦਿੱਲੀ, ਹਰਿਆਣਾ, punjab ਔਰ ਜੰਮੂ ਕਸ਼ਮੀਰ ਖਾਸ ਤੌਰ ਤੇ, ਇਹਨਾਂ ਚਾਰ ਪੰਜ ਸੂਬਿਆਂ 'ਚ, ਜੇ ਹਿਮਾਚਲ ਵੀ ਅਸੀਂ ਨਾਲ ਜੋੜ ਲਈਏ, ਉੱਤਰ ਭਾਰਤ 'ਚ ਅਗਰ ਭਾਰਤੀ ਜਨਤਾ ਪਾਰਟੀ ਅਕਾਲੀ ਦਲ ਨਾਲ ਸਮਝੌਤਾ ਕਰਦੀ ਹੈ ਤੇ ਅਕਾਲੀ ਦਲ ਨੂੰ ਵੀ ਫਾਇਦਾ ਹੈ ਤੇ ਭਾਰਤੀ ਜਨਤਾ ਪਾਰਟੀ ਨੂੰ ਵੀ ਫਾਇਦਾ ਹੈ। ਅਕਾਲੀ ਦਲ ਨੂੰ ਸ਼ਹਿਰੀ ਵੋਟਾਂ ਮਿਲਦੀਆਂ ਨੇ ਔਰ ਭਾਰਤੀ ਜਨਤਾ ਪਾਰਟੀ ਨੂੰ ਪੇਂਡੂ ਔਰ ਖੇਤੀਬਾੜੀ ਨਾਲ ਸੰਬੰਧਿਤ ਸਾਡੀਆਂ ਵੋਟਾਂ ਮਿਲਦੀਆਂ ਨੇ। ਇਸ ਕਰਕੇ ਜਦੋਂ ਵੀਹ ਸੌ ਚੌਵੀ ਦੀਆਂ ਚੋਣਾਂ ਬਹੁਤ ਅਹਿਮ ਪੜਾਅ ਤੇ ਨੇ, ਇੱਕ ਪਾਸੇ india ਗਠਬੰਧਨ ਹੈ ਔਰ ਕਈ ਸੂਬਿਆਂ 'ਚ ਭਾਰਤੀ ਜਨਤਾ ਪਾਰਟੀ ਓਨੀ ਤਕੜੀ ਨਹੀਂ ਹੋ ਸਕੀ, ਖਾਸ ਤੌਰ ਤੇ ਪੱਛਮੀ ਬੰਗਾਲ, ਮਹਾਰਾਸ਼ਟਰਾ, ਕਰਨਾਟਕਾ, ਜਿੱਥੇ ਹਜੇ ਵੀ ਪੱਛਮੀ ਬੰਗਾਲ 'ਚ ਮਮਤਾ ਬਨਰਜੀ ਜਾਂ congress ਜ਼ਿਆਦਾ ਤਕੜੇ ਨੇ। ਅਜਿਹੇ ਹਾਲਾਤਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਉੱਤਰ ਭਾਰਤ ਦੇ ਵਿੱਚ, ਪੰਜਾਬ 'ਚ ਅਗਰ ਅਕਾਲੀ ਦਲ ਨਾਲ ਸਮਝੌਤਾ ਕਰਦੀ ਹੈ ਤੇ ਪੂਰੇ ਉੱਤਰ ਭਾਰਤ 'ਚ ਉਹਨੂੰ ਫਾਇਦਾ ਮਿਲ ਸਕਦਾ ਹੈ। ਇਸ ਕਰਕੇ ਬਹੁਤ ਸੰਭਾਵਨਾ ਨੇ ਕਿ ਇਹ ਸਮਝੌਤਾ ਹੋਏਗਾ, ਇਲੈਕਸ਼ਨਾਂ ਦੇ ਭਾਵੇਂ ਨੇੜੇ ਆ ਕੇ ਇਹਦਾ ਐਲਾਨ ਕਰਨ। ਹੁਣ ਅਗਰ ਪੰਜਾਬ 'ਚ ਸਮਝੌਤਾ ਹੁੰਦਾ, ਕੀ ਭਾਜਪਾ ਪੰਜ ਸੀਟਾਂ ਲੈਂਦੀ, ਅਕਾਲੀ ਦਲ ਅੱਠ ਤੇ ਲੜਦਾ, ਇਹਦੀ ਸੰਭਾਵਨਾ ਮੰਨੀ ਜਾ ਰਹੀ ਹੈ। ਅਗਰ ਅਜਿਹਾ ਹੁੰਦਾ ਹੈ ਤੇ ਪੰਜਾਬ 'ਚ ਕਈ ਸੀਟਾਂ ਤੇ ਮੁਕਾਬਲਾ ਬਣੇਗਾ। ਪਟਿਆਲੇ 'ਚ ਪ੍ਰਨੀਤ kaur bjp ਦੇ ਸੰਭਾਵੀ ਉਮੀਦਵਾਰ ਨੇ, ਅਗਰ ਅਕਾਲੀ ਦਲ ਦਾ ਸਮਰਥਨ ਬਣਦਾ ਹੈ ਤੇ ਉੱਥੇ ਮੁਕਾਬਲਾ ਹੋ ਸਕਦਾ ਹੈ। ਅੰਮ੍ਰਿਤਸਰ 'ਚ ਮੁਕਾਬਲਾ ਤਿਕੋਣਾ ਬਣ ਸਕਦਾ ਹੈ, ਕਿਉਂਕਿ ਉੱਥੇ ਗੁਰਜੀਤ ਔਜਲਾ congress ਦੇ ਤਕੜੇ ਉਮੀਦਵਾਰ ਨੇ। aam aadmi ਪਾਰਟੀ, congress ਔਰ ਅਕਾਲੀ ਭਾਜਪਾ, ਫਿਰ ਉੱਥੇ ਵੀ ਮੁਕਾਬਲਾ ਹੋ ਸਕਦਾ ਹੈ। ਸਨਅਤੀ ਕੇਂਦਰ ਲੁਧਿਆਣਾ 'ਚ ਵੀ ਮੁਕਾਬਲਾ ਹੋ ਸਕਦਾ ਹੈ। ਜਲੰਧਰ 'ਚ ਮੁਕਾਬਲਾ ਬਣ ਸਕਦਾ ਵਧੀਆ, ਗੁਰਦਾਸਪੁਰ 'ਚ ਮੁਕਾਬਲਾ ਬਣ ਸਕਦਾ ਹੈ, ਫਿਰੋਜ਼ਪੁਰ, ਬਠਿੰਡੇ ਮੁਕਾਬਲਾ ਬਣ ਸਕਦਾ ਹੈ। ਸੋ ਲਗਭਗ ਸੱਤ ਅੱਠ ਸੀਟਾਂ ਨੇ ਜਿੱਥੇ ਸਿੱਧੇ ਤੌਰ ਤੇ ਅਕਾਲੀ ਭਾਜਪਾ ਅਗਰ ਸਮਝੌਤੇ ਚਾਹੁੰਦੇ ਨੇ ਤੇ ਮੁਕਾਬਲੇ 'ਚ ਆ ਸਕਦੇ ਨੇ, ਦੋ ਕੋਣੀ ਜਾਂ ਤਿੰਨ ਕੋਣੀ ਟੱਕਰ ਉੱਥੇ ਹੋ ਸਕਦੀ ਹੈ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਹਾਡਾ ਐਨਾਲਿਸਿਸ ਦਰਸ਼ਕਾਂ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।